ਸਤਨਾਮ ਵਾਹਿਗੁਰੂ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਬਾਈ ਮੱਘਰ, ਸੱਤ ਦਸੰਬਰ ਬਾਰਾਂ ਵੀਹ ਸੌ ਪੱਚੀ ਤੇ ਸਾਢੇ ਚਾਰ ਵਜੇ ਦਾ ਵੇਲਾ, ਤੇ ਮੋਢੇ ਤੇ ਟੰਗੀ ਹੋਈ ਚਾਬੀ ਤੇ ਝੋਲਾ, ਝੋਲੇ ਦੇ ਵਿੱਚ ਚਾਹ, ਇੱਕ ਰੈਂਚ, ਤੇ ਕਾਲੇ ਨੂੰ ਉਠਾਉਂਦੇ ਆ, ਖੇਤ ਚੱਲਦੇ ਆ ਤੇ ਪਾਣੀ ਦੀ ਵਾਰੀ ਲਾਉਂਦੇ ਆ। ਤੇ ਗੁਰੂ ਘਰੋਂ ਆਉਂਦੀਆਂ ਹੋਈਆਂ ਪਿਆਰੀਆਂ ਆਵਾਜ਼ਾਂ, ਇੱਧਰ ਵੀ ਚੱਲੀ ਜਾਂਦੀ ਆ ਲਾਈਟ। ਮੈਨੂੰ ਲੱਗਦਾ ਉੱਠੇ ਫਿਰਦੇ ਹੋਣਗੇ ਮਾਸੀ ਹੋਰੇ। ਕਾਲੇ ਦਾ ਪਤਾ ਨਹੀਂ ਉੱਠਦਾ ਨਹੀਂ ਜਾਂਦਾ ਹੂੰ। ਵਾਹਿਗੁਰੂ। ਉੱਠ ਖੜੇ ਮਾਸੀ?
ਹਾਂ।
ਕਾਲਾ
ਕਾਲੇ ਨੂੰ ਅੱਜ ਉਠਾਉਣੀ ਆ, ਚਾਹ ਧਰ ਲਈ।
ਚਾਹ ਮੇਰੇ ਕੋਲ ਹੈਗੀ ਐ, ਇਸੇ ਚ ਪਿਆ ਦਿੰਦਾ ਮੈਂ ਤੈਨੂੰ।
ਹੈਂ?
ਚਾਹ ਲੈ ਕੇ ਆਇਆ ਮੈਂ ਬੋਤਲ ਭਰ ਕੇ। ਟਨ ਟਨ। ਹੈਲੋ, ਸਤਿ ਸ੍ਰੀ ਅਕਾਲ। ਚਾਹ ਲੈ ਆਇਆ ਉੱਧਰੋਂ ਬਣਾ ਕੇ ਤੇਰੇ ਵਾਸਤੇ ਸਪੈਸ਼ਲ। ਚੱਲੀਏ?
ਚੱਲ।
ਆਹੀ ਪੀ ਲੈ ਯਾਰ, ਉਧਰ ਟਾਈਮ ਲੱਗੂ ਚਾਹ ਬਣਨ ਤੇ ਵਾਧੂ ਇਹ ਬੋਤਲ ਆਪਾਂ ਨੂੰ, ਨਾਲੇ ਇੱਕ ਵਾਰੀ ਉੱਥੇ ਵੱਜ ਜੂਗੇ ਤਾਂ। ਹੈਂ,
ਇਹਦੇ ਨਾਲ ਹੀ ਮਚਾ ਦੂੰ ਮੋਮੀ ਕਾਗਜ਼ ਨਾਲ।
ਇੱਥੇ ਝੋਲਾ ਜਿਹਾ ਪਿਆ, ਉਸੇ 'ਚ ਹੀ ਪਾ ਦਿਓ ਚਾਹ ਵਾਲੇ 'ਚ ਹੀ। ਆਹ ਤਾਂ ਲੋੜ ਹੀ ਨਹੀਂ ਪੈਣੀ, ਬੱਦਲ ਬਾਈ ਜੀ ਆ, ਗਰਮੈਸ਼ ਹੀ ਆ ਅੱਗ ਮਚਾਉਣ ਦੀ।
ਮੇਰਾ ਤਾਂ ਲੱਗਦਾ ਬਾਲਾ ਜਿਹਾ।
ਹੁਣ ਤਾਂ ਵਿੰਗਾ ਹੋ ਰਿਹਾ ਨਾ ਉਹ।
ਕੀ ਚੋਰੀ ਵਾਲਾ ਕਰ ਦਿੰਦੇ ਆ। ਪੰਪ ਮਾਰ ਲੈ।
ਪੰਪ ਮਾਰ ਕੇ ਗਿਆ ਸੀ, ਬੜਾ ਪੰਪ ਹੋ ਜੂਗਾ,
ਨਾ।
ਹਵਾ ਜਾ ਜੂਗਾ ਫਿਰ।
ਲੈ ਦੇਖ ਲਾ।
ਦੇਖ ਲੈ, ਸਹੀ ਆ।
ਪਾਣੀ ਪਾਊ ਵਾਲੇ। ਸਾਲ ਭਰ ਕੇ ਨਾ ਚਲਾ
ਹਾਂ, ਡੈਂ ਦਾ ਪਰੂਗਾ।
ਐ ਨੂੰ ਕਰਕੇ ਛੱਡ ਦਿੰਦੇ ਆ।
ਫੜ ਜਾ, ਆ ਜਾ ਕੰਮ ਮੜਾ ਜਾ।
ਬਹੁਤਾ।
ਬਹੁਤ ਆ। ਬੰਦ ਕਰ ਦੇ ਓਏ, ਪੰਦਰਾਂ ਸੋਲਾਂ ਮਿੰਟ ਪਏ ਹਲੇ ਤਾਂ।
ਬੜਾ ਯਾਰ ਅੰਦਰ ਪਾਣੀ ਵਿੱਚ ਵੀ ਦੀਂਦਾ ਹੋਵੇ।
ਹੈਂ, ਖੋਲ ਕੇ ਰੱਖ ਦੇ ਨੱਕਾ ਦਾ ਕਰਾਂ।
ਪਰਲੇ ਪਾਸੇ।
ਹੂੰ, ਇੱਥੋਂ ਖੋਲ ਦੇਗਾ ਯਾਰ, ਸ਼ਕਤੀਮਾਨ ਬੰਦਾ ਤੂੰ।
ਨਾ।
ਫਿਰ ਉਹ ਅਗਲਾ ਡੱਗੀ ਵਾਲਾ ਨਾ ਦੇਖ ਆਉਂ ਬੰਨਾ। ਪੁੱਠਾ ਪੁੱਠਾ ਪੁੱਠਾ।
ਮੈਨੂੰ ਤਾਂ ਐਂ ਲੱਗਦਾ ਇਹ ਫਿਰ ਗਿਆ।
ਹੈਂ, ਨਹੀਂ ਨਹੀਂ, ਖੁੱਲੂ ਆ। ਕਮਾਲ ਲਾ ਹੋਵੇ, ਉੱਠ ਖੜਿਆ।
ਨਹੀਂ।
ਸਹੀ ਹੈ ਇਹ ਤਾਂ।
ਦੂਜੇ ਹੀ ਬਦਲਦੇ ਆ ਜਿਹੜੇ ਖਰਾਬ
ਹੂੰ, ਪਰ ਇੱਥੇ ਚੜਦਾ ਹੀ ਨਹੀਂ, ਉਹ ਤਾਂ ਬਰਮਾ ਚੱਲੀ ਜਾਂਦਾ ਨਾ ਪਿੱਛੇ। ਪਤਾ ਖੋਲ ਦੇ ਤੇ ਉਹਨੇ ਮੈਂ ਅਗਲਾ ਨੱਕਾ ਦੇਖਿਆ ਹੋਣਾ।
ਇਹ
ਬਹੁਤ ਆ ਯਾਰ, ਮੈਂ ਕਹਿੰਦਾ ਨਹੀਂ,
ਹੁਣ ਤਾਂ ਪਾਣੀ ਵਿੱਚ ਹੀ ਫਿਰਨ ਦੇ ਆ।
ਬਸ ਵਾਧੂ ਆ। ਨਾ ਨਾ, ਚਾਬੀ ਲੈ ਕੇ ਜਾਣਾ ਮੈਂ ਉੱਧਰ ਲਿਆ। ਆ ਗਿਆ ਮੈਂ।
ਕਹਿੰਦੇ ਮੈਂ ਖਾਲ ਤੇ ਗੇੜਾ ਮਾਰਿਆ ਹੁਣ।
ਹਾਂ, ਉਹ ਕੰਮ ਗਿਆ ਹੁਣ ਖਾਲ ਵਾਲਾ। ਤੂੰ ਬਹਿ ਜਾ, ਤੂੰ ਹੀ ਪਾ ਲਈ ਓਏ।
ਇਹ ਰਾਤ ਵਾਲਾ ਕੁਝ
ਹੈਂ ਲੈ ਮਾਲ ਪੱਤਾ ਲਿਆਂਦਾ ਤੂੰ ਹੀ ਤੇ ਲਾਉਣ ਨੂੰ।
ਇਹ ਤਾਂ ਅੱਜੀ ਬੱਚੀ ਵਾਧੂ ਪਿਆ ਸੀਗਾ, ਧੂਆਂ ਵਾਲਾ ਹੁੰਦਾ ਇਹਦੇ ਨਾਲ।
ਉਹ ਉੱਥੇ ਮੈਂ ਕਿਹਾ ਮੱਚ ਕੇ ਪਰੇ ਖਤਮ ਹੋ ਜੂ ਕੰਮ। ਇੱਧਰਲਾ ਹੱਥ ਹੀ ਬਾਹਲਾ ਠਰਿਆ।
ਪਹਿਲਾਂ ਮੇਰਾ ਵੀ ਇੱਕ ਪੈਰ ਤੇ ਵੀ ਸੁੰਨ ਹੋ ਗਿਆ ਸੀ ਆਉਂਦੇ ਆਉਂਦੇ ਦਾ, ਮੈਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ, ਇੱਥੇ ਆ ਕੇ ਪਤਾ ਲੱਗਿਆ ਜਦੋਂ ਪੈਰ ਥੱਲੇ ਉਹਦੇ।
ਉਹ ਉਹ ਥੱਲੇ ਲਾਉਣ ਵੇਲੇ ਉਹ ਪਤਾ ਲੱਗਦਾ ਜੀ, ਕਈ ਵਾਰੀ ਛਾਲ ਮਾਰਦੇ ਹੋਏ ਉਹ ਫਿਰ ਇੱਕਦਮ ਉਹਦਾ ਪ੍ਰੈਸ਼ਰ ਵੀ ਵੱਜਦਾ ਖੂਨ ਜਿਹਦਾ ਉਹਦਾ।
ਫੇਰ ਐਂ ਵੀ ਹੋ ਜਾਂਦਾ ਕੰਮ, ਐਂ ਵੀ ਹੋ ਜਾਂਦਾ ਕੰਮ, ਲੱਤਾਂ ਕੰਮ ਹੀ ਨਹੀਂ ਕਰਦੀਆਂ।
ਹਾਂ, ਚਾਹ ਹੁਣੀ ਪੀਣੀ ਆ ਕਿ ਠਹਿਰ ਕੇ ਪੀਣੀ ਆ?
ਚਾਹ ਦਾ ਘੁੱਟ ਘੁੱਟ ਪੀ ਲੈ ਜਦੋਂ ਬਾਏ ਦਾ ਨਹੀਂ ਪੈ ਨਹੀਂ ਪਤਾ ਉਦੋਂ ਟਾਈਮ ਤਾਂ ਕਰ
ਟਾਈਮ ਦੱਸ ਪਹਿਲਾਂ ਕਿੰਨਾ ਹੋ ਗਿਆ। ਬਸ ਚੱਕ ਲਿਆਉਂ ਤੋਂ ਇਹ ਇੱਕ ਡੂਢ ਮਿੰਟ ਨੂੰ ਸਟਾਰਟ ਹੀ ਕਰ ਲਈ।
ਬਾਏ ਤਾਂ ਮੈਂ ਇੱਥੇ ਹੀ ਖੜਾ ਦੇ ਕੋਲ।
ਹਾਂ ਬਸ ਮੈਂ ਤੈਨੂੰ ਬੋਲ ਮਾਰ ਦੂੰ ਤੇ ਪਾ ਕੇ ਗੇਅਰ ਤੇ ਰੇਸ ਕਰਦੀ, ਬਸ ਤੈਂ ਤੈਂ ਭਰੂਗਾ।
ਤਰਤਾਲੀ ਤੇ ਕਰ ਦਿੰਦੇ ਆ, ਤਰਤਾਲੀ ਤੇ।
ਹੈਂ ਹਾਂ ਸੀਰਿਆ ਓ ਸੀਰੇ, ਟਾਈਮ ਹੋ ਗਿਆ। ਕਿੱਥੇ ਹੀ ਲੁਕਿਆ ਬੈਠਾ। ਬੋਲਦਾ ਹੀ ਨਹੀਂ ਓਏ, ਟਾਈਮ ਹੋ ਗਿਆ। ਆ ਚੱਲੀ ਜਾਂਦਾ ਭਾਈ ਪਟੇ ਵਾਲਾ ਬਰਮਾ, ਤੇ ਜਿਹੜੇ ਦੀ ਆਪਾਂ ਕੱਲ ਗੱਲ ਕਰਦੇ ਸੀਗੇ ਸੈੱਟ ਕਰਿਆ ਪਿਆ। ਕਿਵੇਂ ਓਏ ਲੱਗ ਗਿਆ ਕਿ ਹੈਂ?
ਓ ਕਹਿਣਾ ਕਿਵੇਂ ਆ ਕਿਹੜਾ
ਘਰ ਦਾ ਹੀ ਆ, ਹੋਰ ਕਿਹੜਾ ਹੋਣਾ ਸੀਗਾ।
ਹੋਰ ਖੈਰ ਤੂੰ ਚਾਹ ਪੀ ਲਾ।
ਜਾਵਾਂ ਰਾਜੀ ਖੁਸ਼ੀ, ਤੂੰ ਪੀ ਚਾਹ।
ਆ ਕਰਦਾ ਮੈਂ ਦਵਾਈ ਓਏ, ਕਰਦਾ ਫਿਰ ਦਵਾਈ।
ਹੈਂ ਦਵਾਈ ਦਵਾਈ ਕਰਦੇ
ਹਾਂ ਆ ਦੇਖੀ ਓਏ ਕਿਹੜੀ ਆ, ਕਾਇ ਵੱਜ ਗਏ ਵੇਲੇ ਨਾ ਹੁਣ ਹੁਣ ਕਰ ਦੂੰਗਾ।
ਵੇਲਾ ਹੀ ਆ। ਹਾਂ ਉਹ ਪੰਜਾਂ ਮਿੰਟਾਂ 'ਚ ਘੁਮਾ ਦੇਗਾ ਢੋਲੀ।
ਆ ਇੱਕ ਕਰ ਦੇ, ਇੱਕ ਢੋਲੀ ਪਾਉਂਗਾ ਹੋਰ।
ਇੱਕ ਕਹਿ ਰਹੇ ਇੱਕ ਢੋਲੀ ਕਿਹੜੀ ਆ ਇਹ?
ਤੂੰ ਦੇਖ, ਮੈਂ ਤਾਂ ਪੜ੍ਹ ਕੇ ਦੇਖਾਂ, ਮੈਂ ਤਾਂ ਆਪ ਅਨਪੜ੍ਹ, ਕਿੱਥੇ ਘੁਮਾਈ ਆ ਮੈਂ
ਮੈਂ ਤਾਂ ਜਾਣਦਾ ਨਹੀਂ। ਮੂੰਹ ਤਾਂ ਘੁਮਾ ਇਹਦਾ ਦੂਜੇ ਪਾਸੇ,
ਹਾਂ।
ਪੂੰਝ ਲਿਖਿਆ ਇਹਤੇ।
ਅੱਛਾ ਫੂਜ ਬਣ ਜਾਣਾ ਹੈ ਦਵਾਈ ਕਰਕੇ।
ਹਾਂ ਲੈਂਬੜਾ ਕਿੱਧਰ ਚੱਕੀ ਫਿਰਦਾ ਹੈਂ?
ਲੈਂਬੜੀ ਆ ਫਿਰ, ਉਹਦਾ ਕੰਮ ਨਹੀਂ ਕਰਦਾ, ਉਹਦਾ ਕੰਮ ਨਹੀਂ ਕਰਦਾ।
ਕੀ ਕੁਛ ਪੈ ਰਿਹਾ ਹੈਗਾ ਕਿ ਸੁੰਡੀ ਆ?
ਮੈਂ ਸੁਣਨੀ ਨਾ ਪੈ ਜੇ, ਮੈਂ ਹੁਣੀ ਮਰਦਾ।
ਅੱਛਾ ਉਹ ਕਿਹੜਾ ਮਿੱਤਰ ਆ?
ਕੱਲ ਦਰਸ਼ਨ ਲੈਣਾ ਮੈਂ।
ਦਰਸ਼ਨ ਦਰਸ਼ਨ ਨੂੰ ਤੰਗ ਕਰੀ ਜਾਂਦਾ ਯਾਰ ਤੂੰ।
ਉਹ ਕੁਛ ਨਹੀਂ ਹੁੰਦਾ, ਮੈਂ ਵੀ ਕੋਰਸ ਕਰ ਲਾਂਗੇ। ਇਹ ਕਹਿੰਦਾ ਮੈਂ ਜਾਣਾ ਜ਼ਰੂਰੀ ਆ, ਟਾਈਮ ਨਹੀਂ ਹੁੰਦਾ
ਚੱਲ ਸਮਾਂ ਹੋ ਗਿਆ। ਕੀ ਕਹਿ ਰਹਿੰਦਾ?
ਯਾਰ। ਅੱਧਾ ਗਿਆ ਭਰਾਵਾ।
ਅੱਧਾ ਗਿਆ ਕਿ
ਹਾਂ, ਤੂੰ ਦੇਖ ਲਾ ਹੁਣ, ਫਿਰ ਕੱਲ ਨੂੰ ਆਖੀ ਜਾਵਾਂ ਮੈਂ ਇੰਨਾ ਰਹਿ ਗਿਆ, ਇੰਨਾ ਰਹਿ ਗਿਆ, ਰਹਿ ਅੱਧਾ ਗਿਆ।
ਤੇ ਤੇਰੇ ਖਾਲ ਵੀ ਭਰਿਆ ਹੋਇਆ, ਅੱਧਾ ਤਾਂ ਖਾਲ ਨਾਲ ਹੀ ਲੱਗ ਜੂਗਾ।
ਲੱਖ ਤਰਨਾ ਕਰੇ ਚ ਕਹਿਰਾ ਦੇਖ ਕਿੱਡਾ ਚੌੜਾ ਹੋਊਗਾ। ਹੁਣ ਕਿਹੜਾ ਦੂਜੇ ਵਾਲੇ ਆ। ਹਾਂ ਦਰਸ਼ਨਾ,
ਸਤਿ ਸ੍ਰੀ ਅਕਾਲ ਜੀ।
ਇਹ ਕਹਿੰਦਾ ਕਹਿਰਾ ਕਿੰਨਾ? ਮੈਂ ਕਿਹਾ ਅੱਧਾ ਵਗ ਗਿਆ। ਹਾਂ, ਜ਼ਮਾਨਾ ਤੇਰੀ ਮਰਜ਼ੀ ਹੈ, ਬੰਦ ਕਰਨਾ ਮਰਜ਼ੀ ਆ। ਉਹ ਕਰਦਾ ਦਵਾਈ ਓਏ।
ਦਵਾਈ ਕਰਦੇ ਕੁਛ ਨਹੀਂ ਹੁੰਦਾ, ਤੰਗ ਨਾ
ਉਹ ਨਿਗਾਹ ਰੱਖੀ ਦਰਸ਼ਨਾ, ਇਹਦਾ ਲੱਗ ਗਿਆ ਤਾਂ ਕਿਤੇ ਨਹੀਂ ਬੰਨਣਾ ਤੂੰ ਤਾਂ ਹੈਗਾ ਬੰਦਾ।
ਲੱਗ ਜੂਗਾ। ਇੱਕ ਮਿੰਟ ਖੜ ਜਾ, ਕੋਈ ਨਾ,
ਅਰੇ ਆਈ ਮੈਂ ਅੱਧਾ ਘੰਟਾ ਖੜ ਜਾ, ਤੈਨੂੰ ਕਿਆ ਹੋਇਆ?
ਅੱਧਾ ਘੰਟਾ ਖੜ ਜਾ।
ਹੋਰ ਹਾਂ ਬਈ, ਚਲੋ ਫੜ ਨਹੀਂ ਲਾ ਕੇ ਜੱਟ ਨਾ ਖੜੇ ਆ ਜਾ
ਠੀਕ ਹੈ। ਚਾਹ ਬੈਸ ਤੁਸੀਂ ਪੀਣੀਆਂ ਤਾਂ ਚੱਲੋ ਮੇਰੇ ਨਾਲ। ਹੈਂ, ਪੈ ਕੇ ਲਿਆਵਾਂ? ਚੱਲ
ਨਿਕਲਾਂਗੇ ਹੋਰ।
ਚਲਾ ਦੇ ਕਾਲਿਆ ਓਏ, ਚਲਾ ਦੇ। ਪਾਲੀ ਚਾਹ ਓਏ,
ਹਾਂ,
ਚੱਕ ਲੈ ਫਿਰ, ਖਾਲ ਭਰਦੇ ਭਰਦੇ ਪੀ ਲਈਏ।
ਲੈ ਚੱਕ ਲਾ ਪਰੇ।
ਆ ਬਿਸਕੁਟ ਪਿਆ ਕਹੇ ਤੇ ਖੋਲ ਹੀ ਲੈ ਵੀ। ਚਾਹ ਤੋਂ ਬਾਅਦ ਇਹ ਕੀ ਲਾਉਣਾ ਫਿਰ? ਲੈ ਇੰਕੀ ਪੋਂਕੀ ਪੂੰਗੀ। ਚੱਲ।
ਚੀਅਰਸ।
ਕਿਆ ਉਹਦਾ ਕਾਰਨ ਭੁੱਲ ਹੀ ਗਏ ਮਾਂ।
ਹੂੰ ਪੈਰ ਨਿੱਘੇ ਕਰਨੇ ਉਹ ਤਾਂ ਪਾਣੀ 'ਚ ਵੜ ਜੀ, ਕੋ ਕੋਸਾ ਜਿਹਾ ਪਾਣੀ।
ਨਿੱਘਾ ਪਾਣੀ
ਹਾਂ,
ਉਹ ਠੰਡਾ ਆਉਂਦਾ ਹੁੰਦਾ ਇਹ।
ਉਹ ਗਰਮੀਆਂ 'ਚ ਹੁੰਦਾ। ਹੁਣ ਹੀਟਰ ਛੜਾਇਆ ਹੋਇਆ ਭਾਖੜਾ 'ਚ,
ਜੀ ਕਿਤੇ ਉਹ ਤਾਂ ਨਹੀਂ ਕੰਮ ਕਰਿਆ ਜਿਹੜੇ ਲੋਕ ਟੈਂਕੀਆਂ ਚਲਾਉਂਦੇ ਹੁੰਦੇ ਹੀਟਰ।
ਦੂਜਾ ਨਾਲ ਲਾਦਾ ਓਏ, ਕਰੰਟ ਨਾ ਆ ਜੇ।
ਨਾ ਨਾ ਟੈਂਕ ਵੱਡੀਆਂ ਟੈਂਕੀਆਂ ਚ ਨਹੀਂ ਲਾ ਦਿੰਦੇ ਹਜ਼ਾਰ ਹਜ਼ਾਰ ਲੀਟਰ ਵਾਲੀ ਚ।
ਹਾਂ ਨਾ, ਇਹ ਉੱਥੇ ਡੈਮ ਤੇ ਲਵਾ ਕੇ ਆਏ ਸੀਗੇ ਪਿੱਛੇ, ਤੇ ਸਿਆਲਾਂ ਸਿਆਲੇ ਲਾ ਕੇ ਰੱਖਦੇ ਹੈਗੇ, ਫਿਰ ਕਿਸਾਨਾਂ ਨੂੰ ਔਖਾ ਹੁੰਦਾ ਨਾ ਪਾਣੀ, ਫਿਰ ਨਿੱਘਾ ਆਉਂਦਾ ਤਾਂ ਕਰਕੇ। ਚੌੜ ਨਹੀਂ ਪਾਣੀ 'ਚ ਵੜ ਕੇ ਦੇਖੀ।
ਆਪਾਂ ਤਾਂ ਆਪ ਗਾਣਾ ਲਿਖਾਂਗੇ ਓਏ, ਸਿੱਧੂ ਮੂਸੇਵਾਲਾ ਕਿਰਪਾਨਾਂ ਵਾਲਾ ਲਿਖਿਆ, ਆਪਾਂ ਕਈਆਂ ਵਾਲਾ ਲਿਖਾਂਗੇ।
ਕਈਆਂ ਉੱਤੇ ਰੱਖ ਖਾਂਦੇ ਬਿਸਕੁਟ।
ਹਾਂ,
ਉਸ ਪਿੰਡੋਂ ਸੁਣੀ ਦੇ ਨੌਜਵਾਨ।
ਇੱਕ ਫੋਲੋਅਰ ਤਾਂ ਹੈਗਾ ਫਿਰ ਆਪਣੇ ਕੋਲੇ ਗੱਗੂ, ਆਪੇ ਸੁਣੀ ਜਾਊ।
ਗੱਗੂ ਦਾ ਪੱਕਾ ਹੀ ਆ, ਗੱਗੂ ਨੂੰ ਸੁਣਾਈ ਜਾਵਾਂਗੇ ਮੁੜ ਮੁੜ।
ਖਾ ਚੜਿਆ ਖਾਲ ਟੁੱਟੂ ਹੋਣਾ ਇੱਕ ਦੋ ਸਾਲ ਤੋਂ ਇਹ ਖਾਲ ਚੜਿਆ ਲੱਗਦਾ ਖਾਲ ਟੁੱਟੂ ਇੱਕ ਦੋ
ਹੈਂ ਨਾ ਹੁਣ ਚੜਦਾ ਨਹੀਂ, ਮੈਂ ਇੱਕ ਨੱਕਾ ਹੋਰ ਕਰਤਾ।
ਉਦੋਂ ਦਾ ਸਹੀ ਆ।
ਕੱਖ ਕੁੱਖ ਜੇ ਲੱਗੇ ਹੋਣਗੇ ਫਾਲ ਸਮਾਰੇ ਕਰਕੇ ਅਗਲੇ ਨੱਕੇ 'ਚ, ਉਹ ਮੈਂ ਕੱਢ ਦਿੰਨਾ।
ਪੈਰ ਨੇ ਕੀ ਕਰਿਆ ਤੂੰ?
ਹਾਂ, ਉਹ ਕੀਰਾਂ ਚੱਪਲਾਂ ਹੀ ਪਾ ਲਈ ਮੈਂ, ਉਦੋਂ ਬਾਅਦ ਠਰ ਗਏ ਜਦੋਂ, ਫਿਰ ਤਾਂ
ਫੋਟੋ ਕਰਿਆ ਫਿਰਦਾ ਬੰਦਾ।
ਨੇਰੇ ਹੀ ਬਣੇ ਫਿਰਾਂਗੇ। ਨੇਰੇ ਨਹੀਂ ਨੇਰੀ ਖੱਡ ਹੋ ਗਈ ਵਾਲਾ ਇੱਧਰ ਹੋਈ। ਕੇਰਾਂ ਖੱਡਾਂ ਖੁੱਡਾਂ ਹੀ ਖੁੱਲਣਗੀਆਂ, ਕੇਰਾਂ ਖੱਡਾਂ ਹੀ ਖੁੱਲਣਗੀਆਂ, ਉਦੋਂ ਬਾਅਦ ਬੇਲਾ ਬਾਬਾ ਇੱਥੇ। ਉਹ ਭਿੱਜ ਗਈ ਉਹ ਵਿਚਾਰੀ ਚੂਹੀ ਜੀ।
ਮੁੜ ਗਿਆ ਓਏ। ਚੜ੍ਹਦੀ ਸਵੇਰ ਹੋਵੇ, ਪੰਛੀ ਗਾਉਂਦੇ ਗੀਤ ਹੋਣ, ਨਿੱਘੀ ਨਿੱਘੀ ਪੈਂਦੀ ਹੋਵੇ ਸੂਰਜ ਦੀ ਧੁੱਪ ਓਏ। ਆਹ ਨਜ਼ਾਰਾ ਭਾਈ ਤੜਕੇ ਪੌਣੇ ਕੁ ਸੱਤ ਵਜੇ ਦਾ। ਤੇ ਕਾਲਾ ਨੌਜਵਾਨ ਲੂਰੀਆਂ ਲਈ ਜਾਂਦਾ ਸੀਗਾ ਮੂੰਹ ਹਨੇਰੇ ਦਾ, ਕਹਿੰਦਾ ਮੈਂ ਪਰਲੇ ਪਾਸੇ ਵਾਲਾ ਖਾਲ ਘੜਨ ਲੱਗ ਜਾਂ। ਮੈਂ ਉਹਨੂੰ ਕਿਹਾ ਮਾੜਾ ਜਿਹਾ ਦਿਨ ਚੜ੍ਹ ਲੈਣ ਦੇ, ਤੇ ਹਟਿਆ ਨਹੀਂ। ਹੁਣ ਉਹ ਲੱਗ ਗਿਆ ਇੱਥੋਂ ਸਾਹਮਣੇ ਦਿਖੀ ਜਾਂਦਾ, ਕੈਮਰੇ ਦਾ ਫੋਨ ਨਹੀਂ ਪੈਂਦਾ ਉੱਥੋਂ ਤੱਕ ਖੈਰ। ਤੇ ਟਰੈਕਟਰ ਦੇ ਉੱਲੇ ਹੋ ਗਿਆ ਹੁਣ ਤਾਂ, ਤੇ ਘੜ ਲਾ ਮੈਂ ਕਿਹਾ ਭਾਈ। ਤੇ ਆਏ ਆ ਕੰਮ ਨੂੰ ਲੂਰੀਆਂ ਲੈ ਲੈ ਪੈਂਦਾ ਨੌਜਵਾਨ, ਖੈਰ ਤੇਜ਼ ਆ ਖਾਸਾ। ਸੱਤ ਵੱਜ ਕੇ ਗਿਆਰਾਂ ਮਿੰਟ ਤੇ ਧੁੰਦ ਉਤਰਿਆ ਹੀ ਭਾਈ। ਦਸੰਬਰ ਮਹੀਨੇ ਦੀ ਇਹ ਪਹਿਲੀ ਧੁੰਦ ਵੇਖੀ ਆ ਇਹ, ਤੇ ਬਾਸ਼ਨਾ ਵੀ ਸੋਹਣੀ ਆ ਰਹੀ ਹੈ ਧੁੰਦ ਦੀ, ਧੁੰਦ ਦੀ ਖੁਸ਼ਬੂ ਲਾਜਵਾਬ ਕੰਮ ਆ ਜਮਾਂ। ਤੇ ਕੇਰਾਂ ਚੱਪਲਾਂ ਜਿਹੀਆਂ ਪਾ ਕੇ ਗੇੜੇ ਦਿੱਤੇ ਸੀ ਚਾਰ ਕੁ, ਤੇ ਉਸ ਤੋਂ ਬਾਅਦ ਮਾਰੀਆਂ ਭਗਾ ਕੇ, ਤੇ ਹੁਣ ਬਸ ਐ ਨਜ਼ਾਰਾ ਹੀ ਆਈ ਜਾਂਦਾ ਬਸ ਤੇਲ ਜੀ ਤੇ ਤੁਰਨ ਦਾ। ਐਂ ਬਣ ਗਈਆਂ ਧੁੰਦ ਦੀਆਂ ਕੰਧਾਂ, ਹੁਣੇ ਹੁਣੇ ਆਈ ਆ ਬਸ ਦੋ ਕੁ ਮਿੰਟਾਂ 'ਚ ਹੀ ਲੈ ਪਈ। ਪਹਿਲਾਂ ਤਾਂ ਉਹ ਮਾੜੀਆਂ ਮੋਟੀਆਂ ਕਿਤੇ ਛੱਲ ਜੀ ਦਿੰਦੀ ਸੀਗੀ। ਬਹੁਤ ਸੋਹਣਾ ਨਜ਼ਾਰਾ ਭਾਈ। ਦਿਨ ਚੜ੍ਹਦੇ ਦੇ ਨਾਲ ਬਗਲੇ ਹੀ ਬਗਲੇ ਹੋ ਗਏ ਵਾਹਣ ਚ, ਉਹ ਬੈਠੇ ਦੇਸਾਂ ਦੇ ਇਕੱਠੇ ਹੋਏ।
ਚੱਲ ਬਈ, ਉਹ ਉਧਰ ਬਾਗੀ ਸ਼ਿਫਟ ਉਹਨਾਂ ਦੇ ਸੀਰੇ ਨੇ ਪਾਣੀ ਲਾਇਆ ਪਹਿਲਾਂ, ਇੱਥੋਂ ਉੱਠ ਕੇ ਸਾਰੀ ਡਾਰ ਉੱਥੇ ਜਾ ਬੈਠੀ। ਮੈਂ ਤਾਂ ਕੁਛ ਆਖਿਆ ਵੀ ਨਹੀਂ ਸੀ, ਊਂ ਹੀ ਵਗ ਗਏ ਉੱਠ ਕੇ। ਪੱਕੇ ਤੌਰ ਤੇ ਹੈਂਡਲ ਮਾਰ ਲੈਨੇ ਆ ਬਸ, ਸਮਾਨ ਲਗਾ ਤੂੰ ਇੱਧਰ ਉੱਧਰ ਤਾਂ ਨਹੀਂ ਹੈ ਕੁਛ। ਤੇ ਕਾਲੇ ਨੌਜਵਾਨ ਨੇ ਭਾਈ ਇੱਧਰ ਚਾਰ ਕਿੱਲੇ ਘੜ ਤੇ ਤੜਕੋ ਤੜਕੀ ਆਪਦਾ ਜ਼ੋਰ ਲਾ ਲਿਆ, ਕਹਿੰਦਾ ਸੋਹਣਾ ਨਜ਼ਾਰਾ ਆਇਆ। ਡੱਕਾ ਕੱਢ ਦੀ। ਤੇ ਵੱਡੀ ਲਟੈਣ ਬਾਲ ਲਈ ਸੀਗੀ ਤੇ ਨਾਲੇ ਬਿਜਲੀ ਕਹਿੰਦਾ ਸੇਕ ਜਾਂਦਾ ਸੀ ਜਦੋਂ ਹੱਥ 'ਚ ਠਰਦੇ ਸੀ।
ਬੰਦ ਹੋਊਗਾ।
ਬਸ ਹੈਂਡਲ ਮਾਰਿਆ ਤੇਰਾ ਐਵੇਂ ਹੀ ਗਿਆ ਯਾਰ।
ਮੈਂ ਬਾਤ ਗਿਆ, ਕਹਿੰਦਾ ਤੂੰ ਕਾਲੇ ਨੇ ਸਟਾਰਟ ਕਰਨਾ, ਕਹਿੰਦਾ ਤੇ ਕਰ ਤਾਂ ਕਰਕੇ ਬੰਦ।
ਚੱਲ ਕੋਈ ਨਾ, ਕਰ ਲੈਨੇ ਦੁਬਾਰੇ ਸਟਾਰਟ। ਤੇ ਇੱਧਰੋਂ ਦੋ ਕਿੱਲੇ ਇੱਧਰ, ਦੋ ਕਿੱਲੇ ਇੱਧਰ, ਚਾਰੇ ਕਿੱਲੇ ਖਾਲ ਐ ਬਣਾਤਾ। ਫੇਰ ਕਿਸੇ ਵੇਲੇ ਕੱਖ ਚੋਕ ਕੇ ਮਿੱਟੀ ਕੱਢ ਜਾਂਗੇ, ਹਜੇ ਕਿਰਾ ਲੋੜ ਨਹੀਂ ਸੀ, ਇਹ ਸ਼ੌਂਕ ਵੱਲੋਂ ਘੜਿਆ ਤੜਕੇ ਤੜਕੇ। ਕਿੰਨਾ ਕੁ ਚਿੱਤ ਲੱਗਿਆ ਕਾਲੇ ਓਏ?
ਵਧੀਆ ਨਜ਼ਾਰੇ ਆਈ ਗਏ, ਟਾਈਮ ਪਾਸ।
ਨਜ਼ਾਰੇ ਆਈ ਗਏ। ਤੇ ਨੌਜਵਾਨ ਭਾਈ ਗਾਣੇ ਲਾ ਕੇ ਆਪਦਾ ਮਸਤ ਹੋ ਜਾਂਦਾ। ਤੇ ਪਾਣੀ ਆਪਣੇ ਵਾਲਾ ਅਮਨ ਲੈ ਗਿਆ ਚਾਚੇ ਦਾ ਮੁੰਡਾ ਵੱਢ ਕੇ। ਉਹ ਉੱਥੇ ਉਹਨਾਂ ਨੇ ਪੱਖਾ ਧਰਿਆ ਹੋਇਆ, ਫੀਟਰ ਧਰ ਕੇ, ਫੀਟਰ ਦੇ ਨਾਲ ਉਹ ਜੋੜਿਆ ਹੋਇਆ ਤੇ ਉਹ ਚਲਾ ਰੱਖਿਆ। ਇੱਥੋਂ ਮਾੜੇ ਨੇੜੇ ਕਰਕੇ ਦੇਖੀਏ, ਉਹ ਸਕਰੀਨ ਦੇ ਵਿਚਾਲੇ ਭਰੀ ਜਾਂਦਾ ਪਾਣੀ, ਚੱਕਦਾ ਨਹੀਂ ਕਾਲਾ ਫੀਟਰ ਸਾਰਾ।
ਉਹ ਤਾਂ ਹੀ ਉਹਨੇ ਅੱਗੇ ਖੋਲਿਆ ਜਾ ਕੇ ਉੱਥੇ ਖੋਲਿਆ ਹੋਇਆ।
ਨੱਕਾ ਅੱਡ ਖੋਲਤਾ ਇੱਕ, ਉਹ ਤਿੰਗੀ ਜਾਂਦਾ ਵਿਚਾਰਾ
ਹਾਂ ਆ ਦੱਸ ਕੀ ਆ?
ਪੀਟਰ ਭਾਈ ਸਾਹਿਬ। ਹਾਂ, ਇਹ ਕੀ ਹੋਵੇ? ਮੂਲੀ ਦਾ ਉਹ ਸੱਕ ਜਾ, ਮੂਲੀ ਦਾ ਝੁੱਗਾ ਗਾ।
ਮੂਲੀ ਦਾ ਬੈਠਾ ਵਾ।
ਹੋਰ ਕੀ ਹੈਗਾ? ਹੂੰ, ਹੋਰ ਕੋਈ ਕੰਮ ਤਾਂ ਨਹੀਂ ਰਿਹਾ। ਤੇ ਦੂ ਤੜਕੇ ਤੜਕੇ ਦਾ ਤੀਜਾ ਹੈਂਡਲ ਆ ਭਾਈ ਆਸ਼ੇ ਦਾ।
ਚੌਥਾ ਹੋ ਗਿਆ ਹੱਚ, ਇੱਕ ਪਹਿਲਾਂ ਮਾਰਿਆ ਸੀਗਾ ਹੈਂਡਲ, ਇੱਕ ਘਰੋਂ, ਇੱਕ ਫੇਰ, ਇੱਕ ਫੇਰ, ਇੱਕ ਫੇਰ, ਚਾਰ। ਤੇ ਘਰ ਠੀਕ ਆ ਬਾਈ ਮਾਹੌਲ। ਤੇ ਹੁਣ ਚੱਲਦੇ ਆ ਘਰੇ। ਤੇ ਸੋਹਣਾ ਨਜ਼ਾਰਾ ਆਇਆ ਪਾਣੀ ਲਾ ਕੇ ਬਰਮੇ ਨਾਲ। ਇਹ ਆਪਦਾ ਇੱਧਰ ਘੜੀ ਗਿਆ ਤੇ ਇੱਧਰੋਂ ਖਾਲ ਘੜੇ ਹੀ ਹੋਇਆ ਸੀ, ਟੁੱਟ ਭੱਜ ਕਿਤੇ ਹੈ ਨਹੀਂ ਸੀ, ਕੇਰਾਂ ਖੱਡਾਂ ਦੀ ਭੱਜ ਦੌੜ ਜੀ ਹੋਈ ਸੀ। ਮੁੜ ਕੇ ਮੈਂ ਇੱਧਰ ਇਹਨੂੰ ਕਿ ਆਪੇ ਸੰਭਾਲੀ ਰੱਖੂੰ ਭਾਈ, ਤੂੰ ਆਪਦਾ ਜੀ ਲੱਗਦਾ ਤੇ ਇੱਧਰ ਜੀ ਲਾਈ ਰੱਖ। ਤੇ ਖੈਰ ਵਧੀਆ ਦੋ ਜਣੇ ਕਾਠ ਵੱਜ ਕੇ ਬੈਠੇ ਰਹਿੰਦੇ ਤੇ ਇਹਨੂੰ ਮੈਂ ਕਿਹਾ ਸੇਕਣਾ ਸੇਕ ਲਾ ਭਾਈ, ਦਿਨ ਚਲੇ ਜੇ ਲੱਗ ਜੇ ਮੈਂ ਖਾਲ ਘੜਨ। ਤੇ ਵਧੀਆ ਚਾਰ ਕਿੱਲੇ ਘੜਿਆ ਗਿਆ। ਤੇ ਫਿਲਹਾਲ ਚੱਲਦੇ ਆ ਘਰਾਂ ਨੂੰ। ਓਏ ਹੌਲੀ। ਵੀਡੀਓ ਤੇ ਕਲਿੱਕ ਕਰਨ ਵਾਸਤੇ ਇਹ ਇੱਥੇ ਅਸੀਂ ਭਾਈ ਆ ਢਿੱਲਾ ਕਰ ਅੱਗੇ ਗੱਲ ਅੱਗੇ ਇੱਥੇ ਨਹੀਂ ਲੱਗਦਾ ਹਲੇ, ਗਾਂਹ ਚੱਲ। ਖਾਸਾ ਢਿੱਲਾ ਕਰਨਾ ਪੈਂਦਾ ਡੰਡਾ, ਫੇਰ ਪਿੱਛੇ ਜਾ ਕੇ ਉਹਦੀ ਬਣਦੀ ਆ ਗੱਲ ਜੀ। ਰੱਖੀ ਥੋੜੀ ਲਿਫਟ ਥੱਲੇ। ਉਹ ਚੱਲ ਵੜ, ਮੈਂ ਇਹ ਚੱਕ ਲਿਆਉਣਾ, ਇੱਧਰ ਦੀ ਆਉਣਾ ਮੈਂ। ਹਾਂ ਹਾਂ ਹਾਂ। ਸਮਾਂ ਬਈ ਇਸ ਵੇਲੇ ਸਵਾ ਨੌ ਵਜੇ ਦਾ ਹੋ ਗਿਆ। ਤੰਦਰੁਸਤ ਰਾਜੀ ਖੁਸ਼ੀ। ਤੇ ਫਿਲਹਾਲ ਘਰਾਂ ਨੂੰ ਚੱਲੇ ਆਂ ਤੇ ਅੱਜ ਦਾ ਕਾਰਜਕ੍ਰਮ ਇੰਨਾ ਕੀ ਸੀ, ਇੱਥੇ ਸਮਾਪਤ ਕਰਦੇ ਹਾਂ। ਇਹ ਤੋਂ ਬਾਅਦ ਘਰੇ ਜਾ ਕੇ ਹੋਰ ਕੰਮ ਕਾਰ 'ਚ ਵਿਅਸਤ ਹੋ ਜਾਂਦੇ ਆ ਤੇ ਫਿਰ ਮਿਲਦੇ ਆ ਕੱਲ ਨੂੰ ਇੱਕ ਨਵੀਂ ਗੱਲਬਾਤ ਦੇ ਨਾਲ। ਕੱਲ ਨੂੰ ਲਾਜ਼ਮੀ ਦੇਖਣਾ ਤੁਸੀਂ, ਕੱਲ ਦਾ ਬਲੌਗ ਖਾਸ ਹੋਣ ਵਾਲਾ ਹੈਗਾ। ਤੇ ਜੁੜੇ ਰਹੋ, ਦੇਖਦੇ ਰਹੋ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।